ਲਓ ਜੀ, ਪਰਾਲੀ ਸਾੜਨ ਦੇ ਮੁੱਦੇ ਤੇ ਹੁਣ ਸਰਕਾਰ ਦਾ ਨਵਾਂ ਤੇ ਵੱਡਾ ਫਰਮਾਨ ਜਾਰੀ ਹੋ ਗਿਆ। ਦੇਖੋ, ਅਜੇ ਝੋਨਾ ਪੱਕਣਾ ਹੈ ਤੇ ਕਿਤੇ ਕਿਤੇ ਵਿਰਲਾ ਵਿਰਲਾ ਝੋਨੇ ਦੀ ਵਾਢੀ ਸ਼ੁਰੂ ਹੋਈ ਹੈ, ਪਰ ਨਾਲ ਦੀ ਨਾਲ ਸਰਕਾਰ ਦਾ ਬਹੁਤ ਵੱਡਾ ਐਲਾਨ ਪਰਾਲੀ ਸਾੜਨ ਦੇ ਮੁੱਦੇ ਤੇ ਆ ਗਿਆ ਤੇ ਨਾਲ ਦੀ ਨਾਲ ਕਿਸਾਨ ਜਥੇਬੰਦੀਆਂ ਨੇ ਵੀ ਬਹੁਤ ਵੱਡਾ ਐਲਾਨ ਕਰ ਦਿੱਤਾ ਹੈ। ਦੋਵੇਂ ਗੱਲਾਂ ਤੁਹਾਨੂੰ ਦੱਸਦੇ ਹਾਂ, ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ ਤੇ ਵੀਡੀਓ ਨੂੰ ਸ਼ੇਅਰ ਕਰੀ ਜਾਇਓ। ਦੇਖੋ, ਝੋਨਾ ਪੱਕ ਗਿਆ, ਵੱਢਣਾ ਸ਼ੁਰੂ ਹੋ ਗਿਆ ਔਰ ਪੰਜਾਬ ਸਰਕਾਰ ਨੇ ਅੱਜ ਇਹ ਐਲਾਨ ਕੀਤਾ ਹੈ ਕਿ ਜਿਨ੍ਹਾਂ ਨੇ ਵੀ ਪਰਾਲੀ ਸਾੜੀ, ਉਹਨਾਂ ਕਿਸਾਨਾਂ ਦੀ ਜ਼ਮੀਨ ਦੇ ਵਿੱਚ ਰੈੱਡ ਐਂਟਰੀ, ਲਾਲ ਟਿੱਕ ਲਾਈ ਜਾਵੇਗੀ ਤੇ ਨਾਲੇ ਉਹਨਾਂ ਦੇ ਜੇ ਹਥਿਆਰਾਂ ਦਾ ਲਾਇਸੈਂਸ ਬਣਿਆ ਤਾਂ ਉਹ ਕੈਂਸਲ ਕੀਤਾ ਜਾਏਗਾ। ਜੇ ਨਵਾਂ ਕਰਾਉਣ ਵਾਲਾ ਹੈ, ਰੀਨਿਊ ਕਰਾਉਣ ਵਾਲਾ ਹੈ, ਤਾਂ ਉਹ ਕੀਤਾ ਨਹੀਂ ਜਾਏਗਾ। ਜੇ ਨਵਾਂ ਬਣਾਉਣਾ ਚਾਹੁੰਦਾ ਕੋਈ ਲਾਇਸੈਂਸ ਤੇ ਉਹ ਦਿੱਤਾ ਨਹੀਂ ਜਾਏਗਾ। ਹੁਣ ਇਹ ਤਿੰਨ ਚਾਰ ਵੱਡੀਆਂ ਗੱਲਾਂ ਅੱਜ ਪਰਾਲੀ ਸਾੜਨ ਦੇ ਮੁੱਦੇ ਤੇ ਪੰਜਾਬ ਸਰਕਾਰ ਵੱਲੋਂ ਮੀਡੀਆ ਦੇ ਵਿੱਚ ਆਈਆਂ ਨੇ। ਹੁਣ ਇਹ ਹੁੰਦੀਆਂ ਕੀ ਨੇ, ਇਹ ਗੌਰ ਨਾਲ ਸੁਣ ਲਓ ਤੇ ਫਿਰ ਕਿਸਾਨ ਜਥੇਬੰਦੀਆਂ ਨੇ ਕੀ ਫੈਸਲਾ ਲਿਆ ਹੈ ਉਹ ਵੀ ਸੁਣ ਲਿਓ। ਦੇਖੋ, ਰੈੱਡ ਐਂਟਰੀ ਦਾ ਮਤਲਬ ਹੈ ਜਿਹੜੇ ਜ਼ਮੀਨ ਦੀ ਰੈੱਡ ਐਂਟਰੀ ਕਾਗਜ਼ਾਂ 'ਚ ਪੈ ਜਾਂਦੀ ਹੈ ਤਾਂ ਫਰਦ ਤੇ ਪੈ ਜਾਂਦੀ ਹੈ, ਉਹ ਜ਼ਮੀਨ ਵੇਚਣੀ ਖਰੀਦਣੀ ਬਹੁਤ ਔਖੀ ਹੋ ਜਾਂਦੀ ਹੈ। ਉਹ ਜ਼ਮੀਨ ਦੀ ਜੇ ਤਬਾਦਲਾ ਕਰਨਾ ਕਿਤੇ, ਉਹ ਵੀ ਬਹੁਤ ਔਖਾ ਹੋ ਜਾਂਦਾ ਹੈ। ਇੱਕ ਤਰ੍ਹਾਂ ਨਾਲ ਉਹ ਜ਼ਮੀਨ ਐਦਾਂ ਹੋ ਜਾਂਦੀ ਹੈ ਜਿਵੇਂ ਬੈਂਕ ਦੇ ਕੋਲ ਆੜ ਰਹਿਣ ਵਾਂਗ ਹੋ ਜਾਂਦੀ ਹੈ। ਉਸ ਤਰ੍ਹਾਂ ਰੈੱਡ ਐਂਟਰੀ ਜਦੋਂ ਪਾ ਦਿੱਤੀ ਜਾਂਦੀ ਕਿਸੇ ਜ਼ਮੀਨ ਦੇ ਕਿੱਲਿਆਂ ਦੇ ਨੰਬਰਾਂ ਤੇ ਤਾਂ ਉਹ ਹੋ ਜਾਂਦੀ ਹੈ। ਦੂਜਾ ਜਿਹੜਾ ਅਸਲਾ ਹੈ, ਅਸਲਾ ਸਵੈ ਰੱਖਿਆ ਲਈ, ਆਤਮ ਰੱਖਿਆ ਲਈ ਬਹੁਤ ਸਾਰੇ ਲੋਕਾਂ ਨੂੰ ਰੱਖਣਾ ਪੈਂਦਾ ਤੇ ਲੋਕ ਰੱਖ ਰਹੇ ਨੇ, ਕਿਉਂਕਿ ਲੋਕ ਕਹਿੰਦੇ ਨੇ ਕਿ ਸਰਕਾਰ ਸਾਰਿਆਂ ਦੀ ਸੁਰੱਖਿਆ ਕਰ ਨਹੀਂ ਪਾ ਰਹੀ ਤੇ ਆਤਮ ਸੁਰੱਖਿਆ ਲਈ ਲੋਕਾਂ ਨੇ ਜਿਹੜਾ ਪਿੰਡਾਂ ਦੇ ਵਿੱਚ ਅਸਲਾ ਰੱਖਿਆ ਹੋਇਆ। ਤਾਂ ਹੁਣ ਸਰਕਾਰ ਨੇ ਇਹ ਦੋਨੇ ਜਦ ਫੈਸਲੇ ਲਏ ਨੇ ਤਾਂ ਕਿਸਾਨ ਜਥੇਬੰਦੀਆਂ ਨੇ ਮੋੜਵਾਂ ਜਵਾਬ ਦਿੱਤਾ ਹੈ। ਕਈ ਸਾਰੀਆਂ ਕਿਸਾਨ ਜਥੇਬੰਦੀਆਂ ਦੇ ਆਗੂਆਂ ਦੇ ਬਿਆਨ ਆਏ ਨੇ। ਉਹ ਕਹਿੰਦੇ ਆ ਪਰਾਲੀ ਸਾੜਨੀ ਠੀਕ ਨਹੀਂ, ਇਹ ਨੁਕਸਾਨ ਕਰਦੀ ਹੈ। ਇਹ ਉਹ ਕਹਿੰਦੇ ਸਾਨੂੰ ਵੀ ਪਤਾ ਇਹ ਬੰਦ ਹੋਣੀ ਚਾਹੀਦੀ ਹੈ। ਪਰ ਕਹਿੰਦੇ ਸਰਕਾਰ, ਇੱਕ ਤਾਂ ਇਹ ਤਰੀਕਾ ਸੀ ਵੀ ਸਰਕਾਰ ਕਿਸਾਨਾਂ ਦੀ ਪਰਾਲੀ ਦੇ ਨਿਪਟਾਰੇ ਦਾ ਪ੍ਰਬੰਧ ਕਰਦੀ ਤੇ ਫੇਰ ਪਰਾਲੀ ਸਾੜਨ ਦੇ ਹੁਕਮ ਜਾਰੀ ਕਰਦੀ, ਤੇ ਇੱਕ ਹੈ ਕਿ ਧੱਕੇ ਨਾਲ ਬੰਦ ਕਰਾਉਣੀ ਹੈ ਪਰਾਲੀ ਸਾੜਨੀ, ਹੱਲ ਨਹੀਂ ਕੋਈ ਕੱਢਣਾ, ਬਸ ਧੱਕੇ ਨਾਲ ਕਰਨੀ ਹੈ ਪਰਚੇ ਦਰਜ ਕਰਕੇ ਜਾਂ ਰੈੱਡ ਐਂਟਰੀਆਂ ਪਾ ਕੇ। ਕਿਸਾਨ ਜਥੇਬੰਦੀਆਂ ਕਹਿੰਦੀਆਂ ਨੇ ਕਿ ਸਰਕਾਰ ਪਰਾਲੀ ਦਾ ਹੱਲ ਕੱਢ ਕੇ, ਉਹਦੇ ਨਿਪਟਾਰੇ ਦਾ ਹੱਲ ਕੱਢ ਕੇ ਬੰਦ ਨਹੀਂ ਕਰਾ ਰਹੀ ਪਰਾਲੀ ਸਾੜਨਾ, ਧੱਕੇ ਨਾਲ ਤੇ ਡਰਾ ਕੇ ਪਰਾਲੀ ਸਾੜਨ ਦਾ ਹੱਲ ਸਰਕਾਰ ਕੱਢਣਾ ਚਾਹੁੰਦੀ ਹੈ। ਉਹ ਕਹਿੰਦੇ ਨਾ ਇਹ ਹੱਲ ਨਿਕਲਣਾ ਤੇ ਨਾ ਇਹ ਲਾਗੂ ਹੋਣਾ ਤੇ ਨਾ ਇਹ ਸਹੀ ਹੈ।
ਉਹ ਕਹਿੰਦੇ ਜੇਕਰ ਕਿਸੇ ਕਿਸਾਨ ਦੀ ਜ਼ਮੀਨ ਦੀ ਰੈੱਡ ਐਂਟਰੀ ਪਾ ਦਿੱਤੀ ਜਾਏਗੀ ਤਾਂ ਉਹਦਾ ਬਹੁਤ ਵੱਡਾ ਨੁਕਸਾਨ ਹੋ ਜਾਏਗਾ, ਉਹਨੂੰ ਕਿਸੇ ਬੈਂਕ ਨੇ ਕਰਜ਼ਾ ਨਹੀਂ ਦੇਣਾ, ਉਹਦੀ ਜ਼ਮੀਨ ਜੇ ਉਹਨੇ ਵੇਚਣੀ ਹੈ, ਖਰੀਦਣੀ ਹੈ ਜਾਂ ਤਬਾਦਲਾ ਕਰਨਾ ਤਾਂ ਉਹ ਨਹੀਂ ਹੋਣਾ। ਤਾਂ ਕਿਸਾਨ ਜਥੇਬੰਦੀਆਂ ਕਹਿ ਰਹੀਆਂ ਕਿ ਇਹ ਤਰੀਕਾ ਅਸੀਂ ਚੱਲਣ ਨਹੀਂ ਦਿਆਂਗੇ। ਕਿਸਾਨ ਜਥੇਬੰਦੀਆਂ ਕਹਿੰਦੀਆਂ ਨੇ ਕਿ ਪਰਾਲੀ ਸਾੜਨੀ ਬੰਦ ਹੋਣੀ ਚਾਹੀਦੀ ਹੈ, ਪਰ ਸਰਕਾਰ ਕਿਸਾਨ ਜਿਹੜੇ ਪਹਿਲਾਂ ਹੀ ਕਰਜ਼ਿਆਂ 'ਚ ਦਬੇ ਪਏ ਨੇ, ਪ੍ਰਤੀ ਏਕੜ ਪ੍ਰਤੀ ਕਿੱਲਾ ਪਰਾਲੀ ਸਾੜਨ ਤੋਂ ਬਿਨਾਂ ਉਹਦਾ ਨਿਪਟਾਉਣ ਦਾ ਖਰਚ ਲਗਭਗ ਤਿੰਨ ਤੋਂ ਚਾਰ ਹਜ਼ਾਰ ਪ੍ਰਤੀ ਕਿੱਲਾ ਆਉਂਦਾ ਹੈ। ਭਗਵੰਤ ਮਾਨ ਸਾਹਿਬ ਖੁਦ ਵੀ ਜਦੋਂ ਉਹ ਮੁੱਖ ਮੰਤਰੀ ਨਹੀਂ ਸੀ, ਉਹ ਕਹਿੰਦੇ ਰਹੇ ਨੇ ਕਿ ਪਰਚੇ ਦਰਜ ਕਰਕੇ ਜਾਂ ਕਿਸਾਨਾਂ ਤੇ ਕਾਰਵਾਈਆਂ ਕਰਕੇ ਪਰਾਲੀ ਸਾੜਨ ਦਾ ਹੱਲ ਨਹੀਂ ਨਿਕਲਣਾ, ਬਲਕਿ ਸਰਕਾਰਾਂ ਨੂੰ ਚਾਹੀਦਾ ਹੈ ਕਿ ਉਹ ਮੁਆਵਜ਼ਾ ਦੇਣ, ਪਰਾਲੀ ਦੇ ਨਿਪਟਾਰੇ ਜਿੰਨਾ ਖਰਚ ਕਿਸਾਨਾਂ ਨੂੰ ਦੇ ਕੇ ਫੇਰ ਪਰਾਲੀ ਦਾ ਨਿਪਟਾਰਾ ਕਰਾਇਆ ਜਾਵੇ। ਇਹ ਭਗਵੰਤ ਮਾਨ ਸਾਹਿਬ ਖੁਦ ਕਹਿੰਦੇ ਰਹੇ ਨੇ, ਇਹ ਕਿਸਾਨ ਜਥੇਬੰਦੀਆਂ ਵੀ ਯਾਦ ਕਰਾ ਰਹੀਆਂ ਨੇ ਔਰ ਇਹ ਸਾਨੂੰ ਸਾਰਿਆਂ ਨੂੰ ਯਾਦ ਹੈ, ਕਿਉਂਕਿ ਭਗਵੰਤ ਮਾਨ ਸਾਹਿਬ ਦੀਆਂ ਆਪਦੀਆਂ ਵੀਡੀਓ ਪੁਰਾਣੀਆਂ ਅਜੇ ਵੀ ਮੌਜੂਦ ਨੇ ਜਿਨ੍ਹਾਂ 'ਚ ਉਹਨਾਂ ਨੇ ਇਹ ਸਭ ਗੱਲਾਂ ਬੋਲੀਆਂ ਨੇ। ਤੇ ਅੱਜ ਭਗਵੰਤ ਮਾਨ ਸਾਹਿਬ ਦੀ ਸਰਕਾਰ ਹੈ ਤੇ ਅੱਜ ਜੇ ਉਹਨਾਂ ਦੇ ਖੁਦ ਦੀ ਸਰਕਾਰ ਦੇ ਇਹ ਹੁਕਮ ਨੇ ਕਿ ਜਿਹੜਾ ਪਰਾਲੀ ਸਾੜੇਗਾ ਉਹ ਤੇ ਕਾਰਵਾਈਆਂ ਹੋਣਗੀਆਂ, ਤਾਂ ਫਿਰ ਇਹ ਪਹਿਲਾਂ ਵਾਲੇ ਬਿਆਨਾਂ ਦੇ ਐਨ ਉਲਟ ਗੱਲ ਹੈ, ਆਪਾ ਵਿਰੋਧੀ ਗੱਲਾਂ ਨੇ। ਦੇਖੋ, ਭਗਵੰਤ ਮਾਨ ਸਾਹਿਬ ਦੀ ਸਰਕਾਰ ਨੂੰ ਇਹ ਚਾਹੀਦਾ ਕਿ ਕਿਸਾਨਾਂ ਦੇ ਪਰਾਲੀ ਦੇ ਨਿਪਟਾਰੇ ਦਾ ਖਰਚ ਉਹਨਾਂ ਨੂੰ ਦਿੱਤਾ ਜਾਵੇ, ਸੰਦ ਦਿੱਤੇ ਜਾਣ, ਤੇ ਫਿਰ ਵੀ ਜੇ ਕੋਈ ਸਾੜਦਾ ਹੈ, ਮੰਨ ਲਓ ਜੇਕਰ ਕਿਸਾਨਾਂ ਨੂੰ ਪਰਾਲੀ ਨਿਪਟਾਰੇ ਦਾ ਦੋ ਹਜ਼ਾਰ ਪੱਚੀ ਸੌ ਵੀ ਸਰਕਾਰ ਕਿੱਲੇ ਮਗਰ ਦਿੰਦੀ ਹੈ, ਤਾਂ ਫਿਰ ਵੀ ਜੇ ਕੋਈ ਸਾੜਦਾ ਹੈ ਤਾਂ ਫਿਰ ਉਹ ਗੁਨੇਗਾਰ ਹੈ, ਫਿਰ ਉਹ ਦੋਸ਼ੀ ਹੈ। ਹੁਣ ਜਿਹੜਾ ਚਾਰ ਪੰਜ ਕਿੱਲੇ ਵਾਲਾ ਕਿਸਾਨ ਹੈ, ਉਹਦਾ ਵਿਚਾਰੇ ਲਈ ਤਾਂ ਦੋ ਦੋ ਸੌ ਰੁਪਈਆ ਬਹੁਤ ਵੱਡੀ ਚੀਜ਼ ਹੁੰਦਾ। ਉਹਦਾ ਜੇ ਸੌ ਰੁਪਈਆ ਗਵਾਚ ਜੇ ਤਾਂ ਕਈ ਦਿਨ ਉਹ ਅਪਸੈਟ ਜਿਹਾ ਰਹਿੰਦਾ ਵੀ ਸੌ ਰੁਪਈਆ ਗਵਾਚ ਗਿਆ, ਉਹਦੇ ਵਾਸਤੇ ਕੀਮਤ ਆ। ਤਾਂ ਭਗਵੰਤ ਮਾਨ ਸਾਹਿਬ ਵੀ ਆਪਦੀਆਂ ਕੈਸਟਾਂ ਦੇ ਵਿੱਚ ਇਹ ਗੱਲ ਕਰਦੇ ਰਹੇ ਕਮੇਡੀ ਕੈਸਟਾਂ 'ਚ ਕਿ ਕਈ ਲੋਕਾਂ ਕੋਲ ਤਾਂ ਇੰਨਾ ਪੈਸਾ ਕਿ ਉਹਨਾਂ ਦੇ ਲੱਖਾਂ ਗਵਾਚ ਜਾਣ ਤੇ ਉਹ ਜ਼ਿਕਰ ਨਹੀਂ ਕਰਦੇ। ਤੇ ਭਗਵੰਤ ਮਾਨ ਸਾਹਿਬ ਦੀ ਆਪਦੀ ਕਮੇਡੀ ਕੈਸਟ 'ਚ ਜ਼ਿਕਰ ਹੈ ਕਿ ਸਾਡੇ ਪਿੰਡਾਂ ਵਾਲਿਆਂ ਦਾ ਤਾਂ ਪੰਜਾਂ ਦਾ ਠੋਲੂ ਗਵਾਚ ਜੇ ਤੇ ਸਾਰਾ ਟੱਬਰ ਰਜਾਈਆਂ 'ਚ ਉਠਾ ਲੈਂਦੇ ਨੇ, ਉੱਠ ਓਏ ਤੇਰੇ ਥੱਲੇ ਤਾਂ ਨਹੀਂ ਆ ਗਿਆ, ਓਏ ਉੱਠ ਓਏ ਤੇਰੇ ਥੱਲੇ ਤਾਂ ਨਹੀਂ ਆ ਗਿਆ। ਤੇ ਜਦੋਂ ਭਗਵੰਤ ਮਾਨ ਸਾਹਿਬ ਨੂੰ ਖੁਦ ਨੂੰ ਪਤਾ ਹੈ ਕਿ ਪਿੰਡਾਂ ਵਾਲਿਆਂ ਵਾਸਤੇ ਪੰਜ ਰੁਪਈਆਂ ਦੀ ਵੀ ਇੱਕ ਵੱਡੀ ਕੀਮਤ ਹੈ, ਖਾਸ ਕਰ ਮਜ਼ਦੂਰਾਂ ਤੇ ਕਿਸਾਨਾਂ ਵਾਸਤੇ, ਤਾਂ ਫਿਰ ਉਹਨਾਂ ਨੂੰ ਚਾਹੀਦਾ ਹੈ ਕਿ ਉਹ ਜਿਹੜੀ ਪਰਾਲੀ ਦੇ ਨਿਪਟਾਰੇ ਦਾ ਜੇ ਪੰਜ ਕਿੱਲੇ ਵਾਲਾ ਕਿਸਾਨ ਹੈ ਤਾਂ ਉਹਦਾ ਲਗਭਗ ਦਸ, ਬਾਰਾਂ, ਪੰਦਰਾਂ ਹਜ਼ਾਰ ਰੁਪਈਆ ਪਰਾਲੀ ਦੇ ਨਿਪਟਾਰੇ ਤੇ ਲੱਗਣਾ ਹੈ, ਰੋਟਾਵੀਟਰ ਰਾਹੀਂ ਜਾਂ ਹੋਰ ਤਰੀਕਿਆਂ ਰਾਹੀਂ, ਕਿਉਂਕਿ ਉਹਦੇ ਕੋਲ ਆਪਦਾ ਟਰੈਕਟਰ ਵੀ ਨਹੀਂ ਹੁੰਦਾ। ਵੱਡੀ ਗਿਣਤੀ ਕਿਸਾਨਾਂ ਕੋਲ ਆਪਦੇ ਟਰੈਕਟਰ ਨਹੀਂ ਗੇ, ਆਪਦੇ ਸੰਦ ਨਹੀਂ ਗੇ, ਤਾਂ ਉਹ ਕਿਰਾਏ ਤੇ ਕਰਾਉਂਦੇ ਨੇ, ਤਾਂ ਫਿਰ ਵੱਡਾ ਖਰਚ ਉਹਨਾਂ ਦਾ ਆ ਜਾਂਦਾ ਹੈ। ਰੋਟਾਵੀਟਰ ਤੋਂ ਬਿਨਾਂ ਵੀ ਜਿਹੜੀਆਂ ਦੂਜੀਆਂ ਮਸ਼ੀਨਾਂ ਨੇ ਉਹ ਵੀ ਖਰਚਾ ਕਾਫੀ ਲੈਂਦੀਆਂ ਨੇ। ਤਾਂ ਜੇਕਰ ਸਰਕਾਰ ਚਾਹੁੰਦੀ ਹੈ ਕਿ ਉਹ ਸਾਰਾ ਕੁਝ ਖੇਤ ਦੇ ਵਿੱਚੇ ਹੀ ਖਤਮ ਕੀਤਾ ਜਾਏ ਰੋਟਾਵੀਟਰ ਨਾਲ ਜਾਂ ਹੋਰ ਤਰੀਕਿਆਂ ਨਾਲ, ਜਾਂ ਪਰਾਲੀ ਨੂੰ ਇਕੱਠੀ ਕਰਕੇ ਹੂੰਝ ਕੇ ਪਾਸੇ ਕੀਤਾ ਜਾਏ, ਤਾਂ ਫਿਰ ਚਾਹੀਦਾ ਸਰਕਾਰ ਨੂੰ ਕਿ ਕਿਸਾਨਾਂ ਨੂੰ ਇਹਦਾ ਖਰਚਾ ਦੇਵੇ। ਇਹ ਜਥੇਬੰਦੀਆਂ ਮੰਗ ਕਰ ਰਹੀਆਂ ਨੇ ਔਰ ਇਹ ਮੰਗ ਜਥੇਬੰਦੀਆਂ ਨਾਲੋਂ ਵੀ ਵੱਧ ਅਸੀਂ ਵੀ ਇਹ ਕਵਾਂਗੇ ਕਿ ਭਗਵੰਤ ਮਾਨ ਸਾਹਿਬ ਨੂੰ ਇੱਕ ਤਾਂ ਆਪਦੇ ਜੋ ਪਹਿਲਾਂ ਬੋਲੇ ਬੋਲ ਨੇ ਉਹ ਵਫਾ ਕਰਨੇ ਚਾਹੀਦੇ ਨੇ। ਜਦੋਂ ਉਹ ਮੁੱਖ ਮੰਤਰੀ ਨਹੀਂ ਸੀ ਤਾਂ ਜਿਹੜੀਆਂ ਗੱਲਾਂ ਉਹ ਬੋਲਦੇ ਰਹੇ ਨੇ, ਅੱਜ ਉਹਨਾਂ ਦਾ ਵਜ਼ਨ ਘਟ ਨਹੀਂ ਗਿਆ, ਅੱਜ ਵੀ ਉਸੇ ਤਰ੍ਹਾਂ ਹੀ ਨੇ, ਉਹ ਪੂਰੀਆਂ ਕਰਨੀਆਂ ਚਾਹੀਦੀਆਂ ਨੇ। ਤੇ ਜੇਕਰ ਨਹੀਂ ਕਰ ਸਕਦੇ ਤਾਂ ਫਿਰ ਕਿਸਾਨਾਂ ਨੂੰ ਐਦਾਂ ਡਰਾ ਕੇ ਕਿ ਰੈੱਡ ਐਂਟਰੀਆਂ ਕਰ ਦਿਆਂਗੇ ਜਾਂ ਪਰਚੇ ਦਰਜ ਹੋਣ ਦੀਆਂ ਗੱਲਾਂ ਜਾਂ ਲਾਇਸੈਂਸ ਕੈਂਸਲ ਕਰਨ ਦੀਆਂ ਗੱਲਾਂ, ਇਹ ਠੀਕ ਨਹੀਂ ਗੀਆਂ ਗੱਲਾਂ। ਪਰਾਲੀ ਸਾੜਨਾ ਬਿਲਕੁਲ ਗਲਤ ਹੈ, ਇਹ ਮੈਂ ਬਾਰ-ਬਾਰ ਕਹਿ ਰਿਹਾ, ਮੈਨੂੰ ਤਾਂ ਬਹੁਤ ਜ਼ਿਆਦਾ ਗਲਤ ਲੱਗਦਾ ਹੈ। ਪਰ ਇਹਦਾ ਇਹ ਹੈ ਕਿ ਜਿਵੇਂ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਗਲਤ ਤਾਂ ਨੇ, ਪਰ ਉਹ ਮਜਬੂਰੀ ਵਸ ਕਰਨੀਆਂ ਪੈਂਦੀਆਂ ਨੇ। ਗਲਤ ਤਾਂ ਇਹ ਵੀ ਹੈ, ਬਹੁਤ ਸਾਰੇ ਰਸਮਾਂ ਰਿਵਾਜ ਗਲਤ ਬਣੇ ਹੋਏ ਨੇ ਜਿਹੜੇ ਛੱਡਣੇ ਚਾਹੀਦੇ ਨੇ, ਪਰ ਸਮਾਜ 'ਚ ਜੋ ਪ੍ਰਚਲਨ ਚੱਲਦਾ ਆ ਰਿਹਾ ਉਹਦੇ 'ਚ ਲੋਕਾਂ ਵਿਚਾਰਿਆਂ ਨੂੰ ਕਰਨੇ ਪੈਂਦੇ ਨੇ, ਜਿਹੜਾ ਨਹੀਂ ਕਰਦਾ ਉਹਨੂੰ ਮਿਹਣੇ ਵੱਜਦੇ ਨੇ। ਇਸ ਤਰ੍ਹਾਂ ਬਹੁਤ ਸਾਰੀਆਂ ਆਰਥਿਕ ਮਜਬੂਰੀਆਂ ਨੇ ਜਿਨ੍ਹਾਂ ਕਾਰਨ ਬਹੁਤ ਸਾਰੀਆਂ ਚੀਜ਼ਾਂ ਲੋਕ ਲਾਗੂ ਨਹੀਂ ਕਰ ਪਾਉਂਦੇ। ਤੇ ਜੇ ਉਹ ਲਾਗੂ ਕਰਨੀਆਂ ਨੇ, ਹੁਣ ਹੋਣਾ ਤਾਂ ਇਹ ਵੀ ਚਾਹੀਦਾ ਵੀ ਲੋਕ ਜੇ ਬਿਮਾਰ ਹੁੰਦੇ ਤਾਂ ਉਹ ਟਾਈਮ ਤੇ ਇਲਾਜ ਕਰਾਉਣ, ਤੁਰੰਤ ਇਲਾਜ ਕਰਾਉਣ, ਵਧੀਆ ਥਾਂ ਤੋਂ ਇਲਾਜ ਕਰਾਉਣ। ਪਰ ਮੈਨੂੰ ਲੱਗਦਾ ਦੇਸ਼ ਦੇ ਨੱਬੇ ਫੀਸਦੀ ਤੋਂ ਵੱਧ ਲੋਕਾਂ ਕੋਲ, ਨੱਬੇ ਫੀਸਦੀ ਸੌ ਚੋਂ ਪਚਾਸੀ ਨੱਬੇ ਘਰਾਂ ਕੋਲ ਤੁਰੰਤ ਇਲਾਜ ਕਰਾਉਣ ਦੀ ਹੈਸੀਅਤ ਨਹੀਂ ਹੁੰਦੀ। ਉਹ ਮਤਲਬ ਪਹਿਲਾਂ ਟਾਲਦੇ ਆ ਬਿਮਾਰੀ ਨੂੰ, ਓੜ ਪੋੜ ਕਰਕੇ ਉਰੋਂ ਪਰੋਂ ਨਿੱਕੀਆਂ ਮੋਟੀਆਂ ਥਾਵਾਂ ਤੋਂ, ਤੇ ਹੌਲੀ ਹੌਲੀ ਫਿਰ ਉਹ ਬਿਮਾਰੀ ਵਧਣ ਤੋਂ ਬਾਅਦ ਜਦੋਂ ਅੰਤ ਤੇ ਕੋਈ ਚਾਰਾ ਨਹੀਂ ਚੱਲਦਾ, ਉਦੋਂ ਫਿਰ ਵੱਡੇ ਇਲਾਜ ਵੱਲ ਵਧਦੇ ਨੇ। ਹੁਣ ਚਾਹੀਦਾ ਤਾਂ ਇਹ ਹੈ ਕਿ ਸ਼ੁਰੂ ਤੋਂ ਹੀ ਉਹ ਕਿਸੇ ਵੱਡੇ ਹਸਪਤਾਲ ਜਾਣ, ਸਰਕਾਰੀ ਹਸਪਤਾਲਾਂ ਦੇ ਇਲਾਜ ਤੇ ਲੋਕਾਂ ਨੂੰ ਨਹੀਂ ਭਰੋਸਾ, ਇਹ ਸੱਚ ਆ ਤੇ ਇਹ ਕੌੜਾ ਸੱਚ ਆ, ਕਿਉਂਕਿ ਨਹੀਂ ਉੱਥੇ ਫੈਸਿਲਿਟੀਆਂ ਹੈਗੀਆਂ, ਨਹੀਂ ਉੱਥੇ ਪੂਰਾ ਪ੍ਰਬੰਧ ਅੱਜ ਤੱਕ ਦਿੱਤਾ ਸਰਕਾਰਾਂ ਨੇ। ਜਦੋਂ ਕੋਈ ਮੰਤਰੀ ਮੰਤਰੀ ਬਿਮਾਰ ਹੁੰਦਾ, ਆਪ ਤਾਂ ਨਿਕਲ ਜਾਂਦੇ ਇਲਾਜ ਕਰਾਉਣ ਦਿੱਲੀ ਨੂੰ। ਆ ਭਗਵੰਤ ਮਾਨ ਸਾਹਿਬ ਕਹਿੰਦੇ ਹੁਣ ਹੋਇਆ, ਪਹਿਲਾਂ ਵੀ ਇੱਕ ਵਾਰ ਹੋਇਆ ਸੀ, ਤੇ ਅਪੋਲੋ ਨੂੰ ਜਾਂਦੇ ਨੇ, ਦਿੱਲੀ ਅਪੋਲੋ। ਤਾਂ ਹੁਣ ਹੋਣਾ ਤਾਂ ਇੰਜ ਚਾਹੀਦਾ ਕਿ ਇਲਾਜ ਲੋਕ ਤੁਰੰਤ ਕਰਾਉਣ, ਪਰ ਨਹੀਂ ਹੈਸੀਅਤ ਤੇ ਨਹੀਂ ਕਰਵਾ ਪਾ ਰਹੇ। ਇਸੇ ਤਰ੍ਹਾਂ ਹੋਣਾ ਤਾਂ ਇਹ ਚਾਹੀਦਾ ਕਿ ਪਰਾਲੀ ਸਾੜਨੀ ਰੁਕੇ, ਪਰ ਲੋਕਾਂ ਕੋਲ ਹੈਸੀਅਤ ਨਹੀਂ ਗੀ। ਸਰਕਾਰ ਉਹਦਾ ਬਦਲਵਾਂ ਪ੍ਰਬੰਧ ਦੇ ਕੇ ਫੇਰ ਹੀ ਰੁਕਵਾ ਸਕਦੀ ਹੈ, ਪਰ ਜਿਸ ਤਰੀਕੇ ਨਾਲ ਸਰਕਾਰ ਰੁਕਵਾਉਣਾ ਚਾਹੁੰਦੀ ਹੈ ਉਹ ਤਰੀਕਾ ਪੀੜਤ ਕਿਸਾਨਾਂ ਦੇ ਨਾਲ ਵਾਜਬ ਨਹੀਂਗਾ। ਸਰਕਾਰ ਨੂੰ ਰੈੱਡ ਐਂਟਰੀਆਂ ਕਰਕੇ ਜਾਂ ਡਰਾਵੇ ਪਾ ਕੇ ਨਹੀਂ ਕਰਾਉਣਾ ਚਾਹੀਦਾ, ਹੱਲ ਦੇ ਕੇ ਕਰਾਉਣਾ ਚਾਹੀਦਾ। ਹੱਲ ਪਹਿਲਾਂ ਦੇਣ, ਉਦੋਂ ਬਾਅਦ ਚਾਹੇ ਡਰਾਵੇ ਵੀ ਦਿੱਤੇ ਜਾਣ ਵੀ ਜੇਕਰ ਹੁਣ ਅਸੀਂ ਪੱਚੀ ਸੌ ਜਾਂ ਤਿੰਨ ਹਜ਼ਾਰ ਕਿੱਲੇ ਦਾ ਦੇ ਰਹੇ ਹਾਂ, ਨਿਪਟਾਰੇ ਦਾ ਖਰਚਾ ਦੇਤਾ ਪਰਾਲੀ ਦੇ, ਹੁਣ ਵੀ ਜੇਕਰ ਕਿਸਾਨ ਸਾੜਨਗੇ ਤਾਂ ਫੇਰ ਉਹਨਾਂ ਤੇ ਕਾਰਵਾਈ ਹੋਵੇਗੀ। ਮਤਲਬ ਜੇਕਰ ਐਦਾਂ ਹੋਵੇ ਤਾਂ ਮੈਨੂੰ ਲੱਗਦਾ ਪਿੰਡਾਂ 'ਚ ਹੀ ਲੋਕਾਂ ਨੇ ਜੇ ਕੋਈ ਇੱਕ ਅੱਧਾ ਸਾੜੂਗਾ ਤਾਂ ਉਹਦਾ ਵਿਰੋਧ ਸ਼ੁਰੂ ਕਰ ਦੇਣਾ ਵੀ ਕਮਲਿਆ, ਜਦੋਂ ਤੈਨੂੰ ਪੱਚੀ ਸੌ ਤਿੰਨ ਹਜ਼ਾਰ ਸਰਕਾਰ ਨੇ ਦੇਤਾ ਕਿੱਲੇ ਦਾ, ਤੇ ਹੁਣ ਕਾਹਤੋਂ ਸਾੜੀ ਜਾਂਦਾ, ਕਿੱਡਾ ਮੂਰਖ ਹੈ। ਲੋਕੀ ਸ਼ਰਮ ਦੇ ਮਾਰੇ ਹੀ ਨਹੀਂ ਕਰ ਸਕਣਗੇ। ਫਿਰ ਜੇ ਕਾਰਵਾਈ ਵੀ ਹੋਵੇਗੀ, ਕਿਸਾਨ ਜਥੇਬੰਦੀਆਂ ਵੀ ਨਹੀਂ ਕਹਿਣਗੀਆਂ ਵੀ ਕਾਰਵਾਈ ਕਿਉਂ ਹੈ, ਕਿਉਂਕਿ ਜਥੇਬੰਦੀਆਂ ਨੂੰ ਵੀ ਪਤਾ ਹੋਏਗਾ ਕਿ ਭਾਈ ਖਰਚਾ ਦਿੱਤਾ ਹੋਇਆ ਤੇ ਫਿਰ ਵੀ ਜੇਕਰ ਕੋਈ ਜਾਣ ਕੇ ਸਾੜੀ ਜਾਂਦਾ ਮੂਰਖਤਾਈ ਨਾਲ ਤਾਂ ਉਹ ਗਲਤ ਕਰ ਰਿਹਾ, ਫਿਰ ਜਥੇਬੰਦੀਆਂ ਵੀ ਉਹਦੀ ਸਪੋਰਟ 'ਚ ਨਹੀਂ ਆਉਣਗੀਆਂ। ਇਸ ਕਰਕੇ ਸਰਕਾਰਾਂ ਨੂੰ ਚਾਹੀਦਾ ਕਿ ਉਹ ਨਿਪਟਾਰੇ ਦਾ ਖਰਚ ਦੇਣ, ਫਿਰ ਹੀ ਆਪਣੇ ਇਹ ਜਿਹੜੇ ਫਰਮਾਨ ਨੇ ਇਹਨਾਂ ਨੂੰ ਲਾਗੂ ਕੀਤਾ ਜਾਏ। ਤੁਹਾਨੂੰ ਕੀ ਲੱਗਦਾ? ਤੁਸੀਂ ਆਪਣਾ ਕਮੈਂਟ ਲਿਖਿਓ। ਉਂਝ ਮੈਂ ਕਹਿ ਦਿਆਂ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਇਹ ਬਿਲਕੁਲ ਮਹਾਵਾਕ ਬੜੇ ਕੀਮਤੀ ਅਰਥ ਰੱਖਦੇ ਨੇ, ਤੇ ਇਹਨਾਂ ਮਹਾਵਾਕਾਂ ਦੇ ਅਨੁਸਾਰ ਜੇ ਅਸੀਂ ਗੱਲ ਕਰੀਏ, ਸਾਨੂੰ ਬਿਲਕੁਲ ਅਧਿਕਾਰ ਨਹੀਂਗਾ, ਨਾ ਹੀ ਸਾਡੇ ਲਈ ਇਹ ਫਾਇਦੇਮੰਦ ਹੈ ਕਿ ਅਸੀਂ ਪਵਨ ਯਾਨੀ ਹਵਾ ਨੂੰ ਪਲੀਤ ਕਰੀਏ, ਅਸੀਂ ਪਾਣੀ ਯਾਨੀ ਕਿ ਜਿਹੜਾ ਪੀਣ ਵਾਲਾ ਨੀਰ ਹੈ, ਪਾਣੀ ਹੈ, ਉਹਨੂੰ ਤਬਾਹ ਕਰੀਏ। ਪਵਨ ਗੁਰੂ ਹੈ, ਹਵਾ ਗੁਰੂ ਹੈ, ਪਾਣੀ ਪਿਤਾ ਹੈ ਤੇ ਮਾਤਾ ਧਰਤ ਮਹੱਤ ਹੈ। ਇਹ ਤਿੰਨੋਂ ਚੀਜ਼ਾਂ ਹੀ ਜਦੋਂ ਪਰਾਲੀ ਨੂੰ ਅੱਗ ਲੱਗਦੀ ਹੈ ਤਾਂ ਉਹ ਖਰਾਬ ਹੁੰਦੀਆਂ, ਬਹੁਤ ਜ਼ਿਆਦਾ ਖਰਾਬ ਹੁੰਦੀਆਂ। ਤਾਂ ਮੈਂ ਤਾਂ ਚਾਹੂੰਗਾ ਰੋਕਿਆ ਜਾਵੇ, ਪਰ ਰੋਕਣ ਦੇ ਤਰੀਕਿਆਂ ਦੀ ਆਪਾਂ ਗੱਲ ਕੀਤੀ ਹੈ। ਜਿਹੜਾ ਤਰੀਕਾ ਤੁਹਾਨੂੰ ਵੱਧ ਠੀਕ ਲੱਗਦਾ ਤੁਸੀਂ ਆਪਣਾ ਕਮੈਂਟ ਲਿਖਿਓ। ਇੱਕ ਤਰੀਕਾ ਡਰਾਵੇ ਨਾਲ ਰੁਕਾਉਣਾ, ਇੱਕ ਤਰੀਕਾ ਹੱਲ ਦੇ ਕੇ ਰੁਕਾਉਣਾ, ਇਹੀ ਕਿਸਾਨ ਜਥੇਬੰਦੀਆਂ ਕਹਿ ਰਹੀਆਂ ਨੇ। ਉਹਨਾਂ ਤੋਂ ਜੋ ਮੈਨੂੰ ਸਮਝ ਆਇਆ ਮੈਂ ਤੁਹਾਡੇ ਸਾਹਮਣੇ ਰੱਖਿਆ। ਬਹੁਤ ਮਿਹਰਬਾਨੀ, ਸ਼ੁਕਰੀਆ।